ਹਜ਼ਾਰ ਵਾਲਾ ਸੂਟ ਸਾਢੇ ਤਿੰਨ ਸੌ। ਵੇਖੋ ਪ੍ਰਿੰਟਡ ਦੇ ਵਿੱਚ ਫੁੱਲਾਂ ਵਾਲਾ ਸੂਟ, ਵੇਖੋ ਡਿਜ਼ਾਈਨਰ ਦੇ ਵਿੱਚ ਫੁੱਲਾਂ ਫੁੱਲਾਂ ਵਾਲੇ ਕਿੱਡੇ ਕਿੱਡੇ ਪਿਆਰੇ ਪਿਆਰੇ ਸੂਟ ਸਾਢੇ ਤਿੰਨ ਸੌ। ਥਾਨਾਂ ਦੇ ਥਾਨ ਲੈਣ ਦੇ ਟਰੱਕ ਭਰ ਕੇ ਮਾਲ ਆ ਗਿਆ। ਲੈ ਜਾਓ, ਲੈ ਜਾਓ, ਰਹਿ ਗਿਆ, ਰਹਿ ਗਿਆ ਜੇ ਲੈ ਗਿਆ ਲੈ।
ਭਾਵੇਂ ਬਣਾ ਲਓ ਟੌਪ, ਭਾਵੇਂ ਬਣਾ ਲਓ ਡਰੈਸ, ਭਾਵੇਂ ਬਣਾ ਲਓ ਨਾਈਟ ਸੂਟ, ਸਾਢੇ ਸੱਤ ਸੌ ਦੇ ਵਿੱਚ ਕਰਤਾ। ਇਹਦੇ ਵਿੱਚ ਨਾ ਬੋਰੋ ਨਹੀਂ, ਨਾ ਕੱਪੜਾ ਖਰਾਬ ਹੋਣਾ। ਬਾਜ਼ਾਰ 'ਚ ਇਹਦਾ ਹੀ ਕੋਈ ਸਤਾਰਾਂ ਸੌ, ਕੋਈ ਅਠਾਰਾਂ ਸੌ, ਪਰ ਲੈ ਜਾਓ ਸਾਢੇ ਸੱਤ ਸੌ।
ਭੈਣ
ਇਹਦੇ ਫੁਲਕਾਰੀ ਵੀ ਕਰਤੀ ਅੱਠ ਸੌ ਰੁਪਏ ਵਾਲੀ, ਸਿਰਫ ਢਾਈ ਸੌ ਰੁਪਏ 'ਚ ਲੈ ਜਾਓ, ਢਾਈ ਢਾਈ ਸੌ ਦੇ ਵਿੱਚ ਲੈ ਜਾਓ ਫੁਲਕਾਰੀਆਂ।
ਲੈ ਜਾਓ ਢਾਈ ਸੌ
ਚਾਰ ਦਿਨ ਚਾਰ ਦਿਨ ਰਹਿ ਗਏ ਸਿਰਫ, ਮਾਤੂ ਸ਼੍ਰੀ ਦਸਤਾਰ ਕਾਦੀਆਂ ਆ ਜਾਓ। ਆਹ ਦੇਖੋ ਸੂਟ ਕਿੰਨਾ ਹੈਵੀ, ਤੁਹਾਡੀ ਰੂਹ ਖੁਸ਼ ਰਹਿਣੀ ਆ। ਦੇਖਣ ਨੂੰ ਲੱਗਦਾ ਕਿ ਨਹੀਂ ਲੱਗਦਾ ਪੱਚੀ ਸੌ ਦਾ, ਪਰ ਅਸੀਂ ਕਰਤਾ ਸ਼ਰਾਰਾ ਸੂਟ ਸਾਢੇ ਅੱਠ ਸੌ ਰੁਪਏ ਦਾ। ਅਰੇ
ਪੱਚੀ ਸੌ ਵਾਲਾ ਸੂਟ ਨਾਲ ਦਵਾਂਗੇ ਸ਼ਰਾਰਾ। ਭੈਣ ਕਹਿੰਦੀ ਸ਼ਰਾਰੇ ਵਿੱਚ ਇੰਨਾ ਸਸਤਾ ਸੂਟ, ਮੈਂ ਕਿਹਾ ਬਿਲਕੁਲ ਇੰਨਾ ਸਸਤਾ ਸੂਟ, ਨਾਲ ਲਹਿੰਗਾ ਲੈ ਜਾਓ, ਸ਼ਰਾਰਾ ਲੈ ਜਾਓ, ਪੱਚੀ ਸੌ ਵਾਲਾ ਸੂਟ ਦਵਾਂਗੇ ਹਜ਼ਾਰ ਦੇ ਵਿੱਚ।
ਚੈੱਕ ਕਰ ਲਓ, ਰੇਟ ਲਿਖ ਕੇ ਲੱਗਿਆ ਇਹਦਾ ਪੰਦਰਾਂ ਸੌ ਉਣਾਸੀ ਰੁਪਏ ਵਾਲਾ ਮੌਂਟੀ ਕਾਰਲੋ ਦਾ ਕੰਬਲ ਕਰਤਾ ਸਿਰਫ ਨੌ ਸੌ ਰੁਪਏ ਦੇ ਵਿੱਚ। ਦੇਖੋ ਜਿਹੜੇ ਤੁਸੀਂ ਲੈਂਦੇ ਹੋ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸੌ ਦੇ, ਇਹ ਕਰਤੇ ਸਿਰਫ ਛੇ ਛੇ ਸੌ ਦੇ ਵਿੱਚ। ਕਰ ਲਓ ਡਿਜ਼ਾਈਨ ਚੈੱਕ ਕਰ ਲਓ, ਇਹਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਸੂਟ ਚੱਕ ਕੇ ਲੈ ਜਾਓ। ਬਹੁਤ ਵੱਡੀ ਸੇਲ ਆਤੀ ਆ, ਦੋ ਦੋ ਹਜ਼ਾਰ ਚ ਵਿਕਣ ਵਾਲੇ ਸੂਟ ਕਰਤੇ ਸਾਢੇ ਅੱਠ ਸੌ ਦੇ ਵਿੱਚ। ਜਿਹੜਾ ਚਲੋ ਜੀ ਲੱਗੀ ਸੇਲ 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 ਸੇਲ, ਗਰਮ ਸੂਟਾਂ ਦੀ ਲੱਗੀ ਇਤਿਹਾਸ ਦੀ ਸਭ ਤੋਂ ਵੱਡੀ ਸੇਲ। ਮਾਤੂ ਸ਼੍ਰੀ ਦਸਤਾਰ ਆਓ, ਵੱਡੇ ਫਾਇਦੇ ਪਾਓ। ਕਹਿੰਦੇ ਬਾਈ ਜੀ ਹਜ਼ਾਰ ਹਜ਼ਾਰ ਵਾਲੇ ਸੂਟ ਕਰਤੇ ਸਾਢੇ ਤਿੰਨ ਸੌ ਦੇ ਵਿੱਚ।
ਕਹਿੰਦੇ ਕਿ ਭਾਜੀ ਅਸੀਂ ਤੁਹਾਨੂੰ ਦਿਖਾਣ ਲੱਗਿਆ ਹਜ਼ਾਰ ਵਾਲਾ ਸੂਟ ਸਾਢੇ ਤਿੰਨ ਸੌ। ਵੇਖੋ ਪ੍ਰਿੰਟਡ ਦੇ ਵਿੱਚ ਫੁੱਲਾਂ ਵਾਲਾ ਸੂਟ, ਵੇਖੋ ਡਿਜ਼ਾਈਨਰ ਦੇ ਵਿੱਚ ਫੁੱਲਾਂ ਫੁੱਲਾਂ ਵਾਲੇ ਕਿੱਡੇ ਕਿੱਡੇ ਪਿਆਰੇ ਪਿਆਰੇ ਸੂਟ ਸਾਢੇ ਤਿੰਨ ਸੌ। ਥਾਨਾਂ ਦੇ ਥਾਨ ਲੈਣ ਦੇ ਟਰੱਕ ਭਰ ਕੇ ਮਾਲ ਆ ਗਿਆ। ਲੈ ਜਾਓ, ਲੈ ਜਾਓ, ਰਹਿ ਗਿਆ, ਰਹਿ ਗਿਆ ਜੇ ਲੈ ਗਿਆ, ਲੈ ਗਿਆ।
ਲਓ ਜੀ ਜਿਹੜੇ ਤੁਸੀਂ ਲੈਂਦੇ ਹੋ ਇੱਕ ਇੱਕ ਹਜ਼ਾਰ ਦੇ ਸੂਟ ਲੈ ਜਾਓ, ਸਾਢੇ ਤਿੰਨ ਸੌ ਸਾਢੇ ਤਿੰਨ ਸੌ ਸਾਢੇ ਤਿੰਨ ਸੌ। ਪ੍ਰਿੰਟ ਬਹੁਤ ਆ, ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ। ਆ ਲਓ ਜੀ ਉਦੋਂ ਵੀ ਉੱਪਰਲੀ ਕੁਆਲਿਟੀ ਆ ਗਈ, ਬਾਰਾਂ ਬਾਰਾਂ ਸੌ ਵਾਲੇ ਸੂਟ ਕਰਤੇ ਸਿਰਫ ਸਾਢੇ ਚਾਰ ਸੌ ਦੇ ਵਿੱਚ। ਕੱਪੜੇ ਦੀ ਫੁੱਲ ਕੁਆਲਿਟੀ, ਫੁੱਲ ਗਾਰੰਟੀ। ਇਹਦੇ ਵਿੱਚ ਵੀ ਤੁਸੀਂ ਦੇਖੋ ਪ੍ਰਿੰਟ ਕਾਫੀ ਮਿਲਣੇ ਆ। ਬਾਈ ਜੀ ਇਹਦਾ ਕੋਈ ਬਾਰਾਂ ਸੌ ਮੰਗਦਾ, ਕੋਈ ਚੌਦਾਂ ਸੌ, ਤੁਸੀਂ ਕਹਿੰਦੇ ਲੈ ਜਾਓ ਸਾਢੇ ਚਾਰ ਸੌ 'ਚ।
ਸਾਢੇ ਤਿੰਨ ਸੌ ਸਾਢੇ। ਆਹ ਦੇਖੋ ਸੂਟ ਇੱਕ ਅੱਜ ਕੱਲ ਭੈਣਾਂ ਕਹਿੰਦੀ ਆ ਜੋਰਜੱਟ ਦੇ ਵਿੱਚ ਸਾਨੂੰ ਪ੍ਰਿੰਟ ਕੱਪੜਾ ਕਿਤੇ ਨਹੀਂ ਮਿਲਦਾ, ਇੱਥੇ ਢੇਰ ਲਾਤੇ ਹੋਏ ਨੇ, ਦੁਕਾਨ ਭਰਤੀ ਹੋਈ ਏ। ਸਾਢੇ ਸੱਤ ਸੌ ਸਾਢੇ ਸੱਤ ਸੌ ਦਾ ਪ੍ਰਿੰਟ ਵੇਖੋ ਕਿੱਡੇ ਕਿੱਡੇ ਪਿਆਰੇ ਨੇ।
ਦੇਖੋ ਜੀ ਭਾਵੇਂ ਬਣਾ ਲਓ ਟੌਪ, ਭਾਵੇਂ ਬਣਾ ਲਓ ਡਰੈਸ, ਭਾਵੇਂ ਬਣਾ ਲਓ ਨਾਈਟ ਸੂਟ, ਸਾਢੇ ਸੱਤ ਸੌ ਦੇ ਵਿੱਚ ਕਰਤਾ। ਇਹਦੇ ਵਿੱਚ ਨਾ ਬੋਰੋ ਨਹੀਂ, ਨਾ ਕੱਪੜਾ ਖਰਾਬ ਹੋਣਾ। ਬਾਜ਼ਾਰ 'ਚ ਇਹਦਾ ਹੀ ਕੋਈ ਸਤਾਰਾਂ ਸੌ, ਕੋਈ ਅਠਾਰਾਂ ਸੌ, ਪਰ ਲੈ ਜਾਓ ਸਾਢੇ ਸੱਤ ਸੌ 'ਚ।
ਭੈਣ ਕਹਿੰਦੀ ਟਾਈ ਐਂਡ ਡਾਈ 'ਚ ਮੈਨੂੰ ਸੂਟ ਨਹੀਂ ਕਿਤੋਂ ਮਿਲਿਆ, ਮੈਂ ਸਾਰਾ ਸ਼ਹਿਰ ਗਿਆ ਆਈ ਆ, ਟਾਈ ਐਂਡ ਡਾਈ ਦੇ ਵਿੱਚ ਸੂਟ ਇਹ ਵੀ ਦੇ ਦੇਣਾ ਸਾਢੇ ਸੱਤ ਸੌ ਦੇ ਵਿੱਚ, ਪੈ ਗਈ ਲੁੱਟ।
ਦੇਖੋ ਜੀ ਰੰਗ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਜਿੰਨੇ ਮਰਜ਼ੀ ਰੰਗ ਲੈ ਜਾਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਦੇਖੋ ਬਹੁਤ ਸੋਹਣੇ ਸੋਹਣੇ ਜਿਹੜਾ ਕੱਪੜਾ ਤੁਸੀਂ ਮੰਗਾਉਂਦੇ ਸੀ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ, ਹੁਣ ਆ ਗਿਆ ਜੀ ਕਾਦੀਆਂ ਦੇ ਵਿੱਚ। ਰੇਟ ਕਰਤੇ ਮਿੱਟੀ ਦੇ ਭਾਅ, ਦੋ ਦੋ ਹਜ਼ਾਰ ਵਾਲੇ ਸੂਟ ਕਰਤੇ ਸਾਢੇ ਸੱਤ ਸੌ, ਸਾਢੇ ਸੱਤ ਸੌ।
ਸਾਢੇ ਸੱਤ ਸੌ, ਸਾਢੇ ਸੱਤ ਸੌ। ਇੰਨਾ ਮਾਲ ਕਿਸੇ ਕੋ ਹੁੰਦਾ ਨਹੀਂ ਜਿੰਨਾ ਅਸੀਂ ਲੈਣ ਦਾ ਵਾ। ਨਜ਼ਾਰੇ ਲੱਟੇ ਪਾਤੇ, ਗਾਹ ਪਾਤੇ। ਸਾਢੇ ਸੱਤ ਸੌ ਦੇ ਵਿੱਚ ਪੰਜ ਪੰਜ ਛੇ ਛੇ ਸੂਟ ਬੀਬੀਆਂ ਲੈ ਜਾਂਦੀਆਂ। ਕਹਿੰਦੀ ਵੇ ਪਾ ਤੁਸੀਂ ਤਾਂ ਸਸਤਾ ਹੀ ਬੜੇ ਕਰਤੇ। ਮੈਂ ਕਿਹਾ ਜੀ ਸਸਤੇ ਕੀ, ਅਸੀਂ ਤੇ ਕਮਾਲਾਂ ਕਰ ਦਿਆਂਗੇ। ਸਾਢੇ ਸੱਤ ਸੌ ਦਾ ਸੂਟ ਜਦੋਂ ਬਣ ਕੇ ਪਾ ਲੈਂਦੀ ਹੈ ਨਾ, ਨਾਲ ਲੈਂਦੀ ਫੁਲਕਾਰੀ, ਕਮਾਲ ਹੀ ਕਮਾਲ ਹੋ ਜਾਂਦੀ ਏ।
ਲਓ ਜੀ, ਕਹਿੰਦੇ ਫੁਲਕਾਰੀ ਵੀ ਕਰਤੀ ਅੱਠ ਸੌ ਰੁਪਏ ਵਾਲੀ, ਸਿਰਫ ਢਾਈ ਸੌ ਰੁਪਏ ਚ ਲੈ ਜਾਓ। ਢਾਈ ਢਾਈ ਸੌ ਦੇ ਵਿੱਚ ਲੈ ਜਾਓ ਫੁਲਕਾਰੀਆਂ।
ਲੈ ਜਾਓ ਢਾਈ ਸੌ, ਲੈ ਜਾਓ ਢਾਈ ਸੌ।
ਆਹ ਚੱਕੋ ਜੀ, ਰੰਗ ਦੇਖੋ, ਡਿਜ਼ਾਈਨ ਦੇਖੋ, ਚੱਕੋ ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ ਤੋਂ ਉੱਪਰ ਜੇ ਤੁਸੀਂ ਪੰਜ ਸੌ, ਛੇ ਸੌ, ਸੱਤ ਸੌ ਲੈਣੀਆਂ। ਫੁਲਕਾਰੀਆਂ ਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਆ ਗਏ ਆ, ਬਹੁਤ ਸਾਰੇ ਰੰਗ ਆ ਗਏ ਆ। ਛੇਤੀ ਆ ਜਾਓ, ਵੱਡੇ ਫਾਇਦੇ ਕਰਾਂਗੇ। ਬਾਈ ਜੀ, ਇਹਨਾਂ ਵਿੱਚ ਵੀ ਦੱਸੋ ਨਾ ਕੀ ਫਾਇਦਾ ਕਰ ਰਹੇ ਹੋ?
ਇੱਕ ਫਾਇਦਾ ਤੁਹਾਨੂੰ ਅਸੀਂ ਹੋਰ ਦੱਸਣ ਲੱਗੇ ਹਾਂ, ਜਿਹੜੇ ਕਿ ਸੂਟ ਬਾਜ਼ਾਰੋਂ ਦੋ ਦੋ ਹਜ਼ਾਰ ਤਿੰਨ ਤਿੰਨ ਹਜ਼ਾਰ ਦੇ ਨੇ, ਮਾਤੋ ਸ਼੍ਰੀ ਦਸਤਾਰ ਨੇ ਲਿਖ ਕੇ ਲਾਤਾ ਸਾਢੇ ਅੱਠ ਸੌ ਰੁਪਏ ਦਾ ਸੂਟ ਦੇਗਾ, ਲਿਖ ਕੇ ਲੈਸ ਵਿੱਚ ਲਾਤੇ, ਤੇਰਾਂ ਦੇ ਟੇਰ ਲੱਗੇ ਨੇ।
ਦੇ ਆ ਦੇਖੋ ਜੀ, ਰੰਗ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਇਹਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਸੂਟ ਚੱਕ ਕੇ ਲੈ ਜਾਓ। ਬਹੁਤ ਵੱਡੀ ਸੇਲ ਲਾਤੀ ਆ, ਦੋ ਦੋ ਹਜ਼ਾਰ ਚ ਵਿਕਣ ਵਾਲੇ ਸੂਟ ਕਰਤੇ ਸਾਢੇ ਅੱਠ ਸੌ ਦੇ ਵਿੱਚ। ਜਿਹੜਾ ਮਰਜ਼ੀ ਚੱਕ ਲਓ ਸਾਢੇ ਅੱਠ ਸੌ। ਤੁਸੀਂ ਦੇਣ ਲੈਣ ਲਈ ਲੈਣੇ ਸੂਟ, ਦਾਜ ਵੇਟ ਦਾ ਕੱਪੜਾ ਲੈਣਾ, ਛੇਤੀ ਆ ਜਾਓ, ਵੱਡੇ ਫਾਇਦੇ ਹੋਣੇ। ਸੇਲ ਚੱਲ ਰਹੀ ਆ ਸਿਰਫ ਚਾਰ ਦਿਨਾਂ ਲਈ, ਚਾਰ ਦਿਨਾਂ 'ਚ ਆ ਜਾਓ। ਆ ਦੇਖੋ ਰੇਟ ਲਿਖ ਕੇ ਲਾਇਆ ਸਾਢੇ ਅੱਠ ਸੌ। ਆ ਦੇਖੋ ਜੀ ਸਾਢੇ ਅੱਠ ਸੌ, ਕੱਲੇ ਕੱਲੇ ਸੂਟ ਤੇ ਲਿਖ ਲਿਖ ਕੇ ਰੇਟ ਲਾਤੇ ਆ। ਜਿਹੜਾ ਪਸੰਦ ਆਈ ਜਾਂਦਾ ਲਈ ਜਾਓ, ਸਾਢੇ ਅੱਠ ਸੌ ਹੀ ਦਵਾਂਗੇ ਦੋ ਹਜ਼ਾਰ ਵਾਲਾ ਸੂਟ।
ਪੱਚੀ ਸੌ ਵਾਲਾ ਸੂਟ ਨਾਲ ਦਵਾਂਗੇ ਸ਼ਰਾਰਾ। ਭੈਣ ਕਹਿੰਦੀ ਸ਼ਰਾਰੇ ਵਿੱਚ ਇੰਨਾ ਸਸਤਾ ਸੂਟ? ਮੈਂ ਕਿਹਾ ਬਿਲਕੁਲ ਇੰਨਾ ਸਸਤਾ ਸੂਟ, ਨਾਲ ਲਹਿੰਗਾ ਲੈ ਜਾਓ, ਸ਼ਰਾਰਾ ਲੈ ਜਾਓ, ਪੱਚੀ ਸੌ ਵਾਲਾ ਸੂਟ ਦਵਾਂਗੇ ਹਜ਼ਾਰ ਦੇ ਵਿੱਚ।
ਚਲੋ ਜੀ, ਪੱਚੀ ਸੌ ਵਾਲਾ ਵੀ ਕਰਤਾ ਇੱਕ ਹਜ਼ਾਰ ਦੇ ਵਿੱਚ। ਆਹ ਦੇਖੋ, ਹੋਰ ਦੇਖੋ ਡਿਜ਼ਾਈਨ ਚੈੱਕ ਕਰ ਲਓ। ਮਤਲਬ ਹਰ ਪੱਖੋਂ ਤੁਹਾਡੇ ਫਾਇਦੇ। ਚਾਰ ਦਿਨ, ਚਾਰ ਦਿਨ, ਚਾਰ ਦਿਨ ਰਹਿ ਗਏ ਸਿਰਫ। ਮਾਤੂ ਸ਼੍ਰੀ ਦਸਤਾਰ ਕਾਦੀਆਂ ਆ ਜਾਓ। ਆਹ ਦੇਖੋ ਸੂਟ ਕਿੰਨਾ ਹੈਵੀ, ਤੁਹਾਡੀ ਰੂਹ ਖੁਸ਼ ਰਹਿਣੀ ਆ। ਦੇਖਣ ਨੂੰ ਲੱਗਦਾ ਕਿ ਨਹੀਂ ਲੱਗਦਾ ਪੱਚੀ ਸੌ ਦਾ, ਪਰ ਅਸੀਂ ਕਰਤਾ ਸ਼ਰਾਰਾ ਸੂਟ ਸਾਢੇ ਅੱਠ ਸੌ ਰੁਪਏ ਦਾ। ਆਹ ਰੇਟ ਚੈੱਕ ਕਰ ਲਓ ਜੀ, ਇਹ ਵੀ ਸਾਢੇ ਅੱਠ ਸੌ ਦੇ ਵਿੱਚ ਲਾਤਾ। ਸਭ ਤੋਂ ਵੱਡੀ, ਸਭ ਤੋਂ ਸਸਤੇ ਸੂਟਾਂ ਦੀ ਸੇਲ ਲਾਤੀ ਜੀ ਕਾਦੀਆਂ ਦੇ ਵਿੱਚ ਚਾਰ ਦਿਨ। ਆ ਵੀ ਤੁਸੀਂ ਚੈੱਕ ਕਰ ਲਓ, ਕੋਈ ਤਿੰਨ ਹਜ਼ਾਰ ਨਹੀਂ, ਕੋਈ ਪੈਂਤੀ ਸੌ ਨਹੀਂ, ਕੋਈ ਸਾਢੇ ਅੱਠ ਸੌ, ਕੋਈ ਨੌ ਸੌ, ਕੋਈ ਹਜ਼ਾਰ ਹਜ਼ਾਰ ਦੇ ਵਿੱਚ ਰੇਟ ਲਾਤੇ ਆ। ਦੇਖੋ ਜੀ ਕਟਵਰਕ ਦੇ ਦੁਪੱਟੇ, ਆ ਵੀ ਸੂਟ ਚੈੱਕ ਕਰ ਲਓ, ਰੇਟ ਕੀ ਹੈਗਾ ਇਹਦਾ, ਇਹ ਵੀ ਕਰਤਾ ਸਾਢੇ ਅੱਠ ਸੌ। ਆ ਦੇਖੋ ਜੀ ਕੱਲਾ ਕੱਲਾ ਰੇਟ ਲਿਖਿਆ ਆ, ਕੋਈ ਝੂਠ ਨਹੀਂ, ਕੋਈ ਕੁਛ ਨਹੀਂ। ਸੇਲ ਚੱਲ ਰਹੀ ਆ, ਸਾਢੇ ਅੱਠ ਸੌ ਦੇ ਵਿੱਚ ਲੈ ਜਾਓ, ਬਹੁਤ ਸਾਰੀਆਂ ਵੈਰਾਈਟੀਆਂ।
ਜੋਰ ਜੱਟ ਦੇ ਉੱਤੇ ਭੈਣ ਦੀ ਕਢਾਈ ਲੈਣੀ ਹੈ, ਮੈਂ ਕਢਾਈ ਨਹੀਂ ਮਿਲਦੀ, ਗਲਾ ਬਣਿਆ, ਘੇਰਾ ਬਣਿਆ, ਨਾਲ ਦਵਾਂਗੇ ਬਾਜ਼ੂ ਵਰਕ, ਨਾਲ ਚਨਾਉਣ ਦਾ ਦੁਪੱਟਾ। ਇਹ ਵੀ ਸੂਟ ਲੈ ਜਾਓ ਸਾਢੇ ਅੱਠ ਸੌ ਦੇ ਵਿੱਚ, ਸਾਢੇ ਅੱਠ ਸੌ।
ਆਹ ਦੇਖੋ ਜੀ, ਬਹੁਤ ਸਾਰਾ ਸਟਾਕ ਆ ਚੁੱਕਾ ਇੱਥੇ। ਦੋ ਦੋ ਹਜ਼ਾਰ ਵਾਲੇ ਸਾਢੇ ਅੱਠ ਸੌ ਚ ਕਰਤੇ ਆ, ਤਿੰਨ ਤਿੰਨ ਹਜ਼ਾਰ ਵਾਲੇ ਗਿਆਰਾਂ ਬਾਰਾਂ ਬਾਰਾਂ ਸੌ ਚ ਕਰਤੇ ਆ। ਬਹੁਤ ਜ਼ਿਆਦਾ ਸਟਾਕ ਆ, ਚਾਰ ਦਿਨ ਹੈਗੇ ਆ, ਚਾਰ ਦਿਨਾਂ ਚ ਆ ਜਾਓ, ਬਹੁਤ ਜ਼ਿਆਦਾ ਫਾਇਦੇ ਤੁਹਾਡੇ ਹੋਣੇ ਆ। ਦੇਖੋ, ਡਿਜ਼ਾਈਨ ਚੈੱਕ ਕਰੀਏ ਨਾ, ਬੁਟੀਕਾਂ ਵਾਲੇ, ਪਾਰਟੀਆਂ ਵਾਲੇ ਸੂਟ। ਤੁਸੀਂ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਵੀ ਇਹ ਸੂਟ ਤੁਹਾਨੂੰ ਕੋਈ ਸਾਢੇ ਅੱਠ ਸੌ ਦੇ ਦੂ, ਪਰ ਸਾਡੇ ਕੋਲ ਆ ਜਾਓ, ਵੱਡੇ ਫਾਇਦੇ ਕਰਕੇ ਭੇਜਾਂਗੇ। ਲਓ ਜੀ, ਸੂਟਾਂ ਨਾਲ ਨਾਲ ਬਹੁਤ ਵੱਡੇ ਬ੍ਰਾਂਡ ਮੌਂਟੀ ਕਾਰਲੋ ਦੇ ਕੰਬਲਾਂ ਦੇ ਵੀ ਲਾਤੀ ਬਹੁਤ ਵੱਡੀ ਸੇਲ ਆ। ਚੈੱਕ ਕਰ ਲਓ, ਰੇਟ ਲਿਖ ਕੇ ਲੱਗਿਆ ਇਹਦਾ ਪੰਦਰਾਂ ਸੌ ਉਨਾਸੀ ਰੁਪਏ ਵਾਲਾ ਮੌਂਟੀ ਕਾਰਲੋ ਦਾ ਕੰਬਲ ਕਰਤਾ ਸਿਰਫ ਨੌ ਸੌ ਰੁਪਏ ਦੇ ਵਿੱਚ। ਦੇਖੋ, ਬਹੁਤ ਹੈਵੀ ਕੁਆਲਿਟੀ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਆ। ਆ ਜਿਹੜੇ ਤੁਸੀਂ ਲੈਂਦੇ ਹੋ ਤਿੰਨ ਤਿੰਨ ਹਜ਼ਾਰ ਰੁਪਏ ਦੇ ਬਾਜ਼ਾਰ 'ਚ ਆ ਕੇ ਮੌਂਟੀ ਕਾਰਲੋ ਦੇ ਕੰਬਲ ਡਬਲ ਬੈੱਡ ਦਾ, ਇਹ ਤੁਹਾਨੂੰ ਦਵਾਂਗੇ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ। ਰੰਗ ਇਹਦੇ ਵਿੱਚ ਬਹੁਤ ਆ, ਸਟਾਕ ਸਾਡੇ ਕੋਲ ਬਹੁਤ ਪਿਆ ਆ, ਇਹਦੇ ਵਿੱਚ ਹੀ ਫਾਇਦਾ ਆ। ਦੇਖੋ ਜੀ, ਜਿਹੜੇ ਤੁਸੀਂ ਲੈਂਦੇ ਹੋ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸੌ ਦੇ, ਇਹ ਕਰਤੇ ਸਿਰਫ ਛੇ ਛੇ ਸੌ ਦੇ ਵਿੱਚ। ਸਟਾਕ ਕਲੀਅਰ ਸੇਲ ਲਾਤੀ ਕੰਬਲਾਂ ਦੀ। ਆ ਤੁਸੀਂ ਲੈਂਦੇ ਹੋ, ਕੋਈ ਕਹਿੰਦਾ ਜੀ ਪੈਂਤੀ ਸੌ ਰੁਪਈਆ, ਇਹ ਦੇਖੋ ਤੁਸੀਂ ਡਬਲ ਸਾਈਡ, ਇੱਧਰੋਂ ਵੀ ਦੇਖ ਲਓ।
ਡਬਲ ਸਾਈਡ ਦਾ ਡਬਲ ਪਲਾਈ ਪੈ, ਸਿੰਗਲ ਪਲਾਈ ਕੋਈ ਨਹੀਂ, quality Monte Carlo double ply, ਭਾਵੇਂ ਇਧਰੋਂ ਲੈ ਲਓ ਤੇ ਭਾਵੇਂ ਇਧਰੋਂ ਲੈ ਲਓ।
ਬਾਜ਼ਾਰ ਦਾ ਰੇਟ ਹੈਗਾ ਇਹਦਾ ਪੈਂਤੀ ਸੌ, ਅਸੀਂ ਦਵਾਂਗੇ ਦੋ ਹਜ਼ਾਰ ਦੇ ਵਿੱਚ। ਬਹੁਤ ਜ਼ਿਆਦਾ ਸਟਾਕ। ਤੁਸੀਂ ਬੈੱਡ ਸ਼ੀਟਾਂ ਲੈਣੀਆਂ, ਤੁਸੀਂ ਕੰਬਲ ਲੈਣੇ, ਤੁਸੀਂ ਰਜਾਈਆਂ ਲੈਣੀਆਂ, ਆ ਜਾਓ ਸਾਡੇ ਕੋਲ, ਫਾਇਦੇ ਕਰ ਕਰਕੇ ਤੁਹਾਨੂੰ ਇੱਥੋਂ ਭੇਜਾਂਗੇ। ਦੇਖੋ ਜੀ, ਰਜਾਈਆਂ ਦੀ ਪੈਕਿੰਗ ਵੀ ਚੈੱਕ ਕਰ ਲਓ, ਏਦਾਂ ਪੈਕ ਕਰਕੇ ਰਜਾਈਆਂ ਦਵਾਂਗੇ। ਚਾਰ ਦਿਨਾਂ ਤੁਹਾਡੇ ਕੋਲ, ਐਦੂੰ ਬਾਅਦ ਇਹ ਮੌਕਾ ਨਹੀਂ ਮਿਲਣਾ। ਛੇਤੀ ਆ ਜਾਓ, ਕਾਦੀਆਂ ਦੇ ਵਿੱਚ ਬਹੁਤ ਜ਼ਿਆਦਾ ਤੁਹਾਡਾ ਫਾਇਦਾ ਕਰਕੇ ਭੇਜਾਂਗੇ। ਹੋਰ ਕੋਈ ਜਾਣਕਾਰੀ ਲੈਣੀ, ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਜੱਸੀ ਸੈਣੀ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।